ਕਲਗੀਧਰ ਦਾ ਨਾਮ ਹੀ ਪਹਿਲਾਂ Guru_Gobind_Singh ਰੱਖਿਆ ਸੀ ਨੌਵੇਂ ਪਾਤਸ਼ਾਹ ਨੇ। ਕਈ ਗੋਬਿੰਦ ਰਾਇ ਪਹਿਲਾਂ ਲਿਖਦੇ ਕਹਿੰਦੇ ਆ ਢਾਡੀ ਤੇ ਕਵੀਸ਼ਰ, ਇਹ ਇਤਿਹਾਸ ਵੇਖੇ ਤੋਂ ਬਿਨਾਂ ਉਹ ਬੋਲਦੇ ਆ। ਮਹਾਰਾਜ Guru_Gobind_Singh ਸਾਹਿਬ ਦਾ ਨਾਮ ਪਹਿਲਾਂ ਹੀ ਨੌਵੇਂ ਪਾਤਸ਼ਾਹ ਨੇ Guru_Gobind_Singh ਸ਼ਬਦ ਕਰਕੇ ਉਚਾਰਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ, ਜਿਸ ਵਕਤ ਮਹਾਰਾਜ ਸਾਹਿਬ ਦੇ ਪਾਸ ਪੁੱਜਾ, ਹਜ਼ੂਰ ਨੇ ਸੋਚਿਆ ਅੰਤਰਯਾਮੀ ਸਤਿਗੁਰੂ ਸਰਬ ਕਲਾ ਸਮਰੱਥ, ਉਹ ਕਦੇ ਕਿਸੇ ਸਹਾਇਤਾ ਦੀ ਲੋੜ ਰੱਖਦੇ ਹੈ। ਉਸ ਤੋਂ ਮਹਾਰਾਜ ਨੇ ਸਮਝ ਕੇ ਕਿ ਸਾਨੂੰ ਪਰਖਣ ਵਾਸਤੇ ਕਿਹਾ ਹੈ। ਉਸ ਵੇਲੇ ਆਪ ਜੀ ਨੇ ਸ਼ਲੋਕ ਰਚਿਆ ਜੋ ਭਾਈ ਮਨੀ ਸਿੰਘ ਸਾਹਿਬ ਦੀ ਬੀੜ ਵਿੱਚ ਲਿਖਿਆ ਮਹੱਲਾ ਦਸਵਾਂ, ਬਾਬੇ ਦੀਪ ਸਿੰਘ ਜੀ ਨੇ ਲਿਖਿਆ ਪਾਤਸ਼ਾਹੀ ਦਸਵੀਂ। ਇੱਥੇ ਉਹ ਆਉਂਦਾ, ਬਲ ਹੋਆ ਬੰਧਨ ਛੁਟੇ ਸਭ ਕੁਛ ਹੋ ਤੋ ਪਾਏ, ਨਾਨਕ ਸਭ ਕੁਛ ਤੁਮਰੇ ਹੱਥ ਵਿੱਚ ਤੁਮ ਹੀ ਹੋਤ ਸਹਾਇ। ਇਹ ਲਿਖਦੀਆਂ ਬੀੜਾਂ 'ਚ ਦੋਵਾਂ ਸਰੂਪਾਂ 'ਚ ਭਾਈ ਮਨੀ ਸਿੰਘ ਦੀ ਬੀੜ 'ਚ, ਬਾਬੇ ਦੀਪ ਸਿੰਘ ਦੀ ਬੀੜ 'ਚ ਪੁਰਾਤਨ 'ਚ ਜਿਹੜੀ ਪਟਨੇ ਸਾਹਿਬ ਬਾਬੇ ਦੀਪ ਸਿੰਘ ਦੀ ਵੇਖੀ ਆ, ਉੱਥੇ ਦਰਸ਼ਨ ਕੀਤੇ ਸਨ। ਇੱਕ ਬਾਬੇ ਮਨੀ ਸਿੰਘ ਦੇ ਸ਼ਹੀਦਗੰਜ ਵਿੱਚ ਜਿਹੜੀ ਬੀੜ ਸੀ ਉਹ ਸ਼ਾਇਦ ਹੁਣ ਲਾਹੌਰੋਂ ਹੋਰ ਕਿਤੇ ਆ ਗਈ ਹੈ, ਉਹਦੇ 'ਚ ਵੀ ਮਹੱਲਾ ਦਸਵਾਂ ਲਿਖਿਆ ਦੇਖਿਆ ਸੀ। ਫਿਰ ਮਹਾਰਾਜ ਸਾਹਿਬ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਲੋਹੇ ਦੇ ਪਿੰਜਰੇ 'ਚ ਬੈਠਿਆਂ ਹੋਇਆਂ ਨੇ ਸਿੱਖਾਂ ਨੇ ਅਨੰਦਪੁਰ ਸਾਹਿਬ ਤੋਂ ਆ ਕੇ ਬੇਨਤੀ ਕੀਤੀ ਕਿ ਮਹਾਰਾਜ ਆਪਦਾ ਹੁਕਮ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਸਾਹਿਬ ਜੀ, ਸਾਰਾ ਪਰਿਵਾਰ ਉਦਾਸ ਹੈ, ਕਲਗੀਧਰ ਨੇ ਮੈਨੂੰ ਭੇਜਿਆ ਹੈ, ਆਪ ਦੀ ਵੱਲੋਂ ਸ੍ਰੀ ਮੁਖ ਵਾਕ ਬਚਨ ਉਪਦੇਸ਼ ਦੇ ਲਿਖ ਕੇ ਭੇਜੋ। ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਸਾਧ ਸੰਗਤ ਜੀ ਨੌਵੇਂ ਮਹਿਲ ਦੇ ਜਿਹੜੇ ਸ਼ਲੋਕ ਹਨ ਇਹ ਲਿਖ ਕੇ ਸੱਚੇ ਪਾਤਸ਼ਾਹ ਜੀ ਨੂੰ ਭੇਜੇ। ਉਹਨਾਂ ਸ਼ਲੋਕਾਂ ਦੇ ਵਿੱਚ ਮਹਾਰਾਜ ਜੀ ਨੇ ਬ੍ਰਹਮ ਗਿਆਨੀਆਂ ਦੇ ਲੱਛਣ ਦੱਸੇ, ਉਪਦੇਸ਼ ਦਿੱਤਾ। ਉਪਦੇਸ਼ ਦੇਣ ਤੋਂ ਬਾਅਦ ਫਿਰ Guru_Gobind_Singh ਸਾਹਿਬ ਦੀ ਪਰਖ ਕੀਤੀ, ਜਿਸ ਪਰਖ ਵਿੱਚ ਬਲ ਛੁੱਟ ਕੇ ਉਹ ਬੰਧਨ ਪਰੇ ਕਛੂ ਨਾ ਹੋ ਤੋ ਪਾਏ, ਕਹੁ ਨਾਨਕ ਅਵੋਟ ਹਰ ਗਾਜਿਓ ਹੋ ਸਹਾਇ। ਇਸ ਨੂੰ ਵੇਖ ਕੇ ਗੁਰੂ ਗੋਬਿੰਦ ਸਾਹਿਬ ਜੀ ਨੇ ਵਿਚਾਰਿਆ, ਕਲਗੀਧਰ ਦਾ ਨਾਮ ਹੀ ਪਹਿਲਾਂ Guru_Gobind_Singh ਰੱਖਿਆ ਸੀ ਨੌਵੇਂ ਪਾਤਸ਼ਾਹ ਨੇ। ਕਈ ਗੋਬਿੰਦ ਰਾਇ ਪਹਿਲਾਂ ਲਿਖਦੇ ਕਹਿੰਦੇ ਆ ਢਾਡੀ ਤੇ ਕਵੀਸ਼ਰ, ਇਹ ਇਤਿਹਾਸ ਵੇਖੇ ਤੋਂ ਬਿਨਾਂ ਉਹ ਬੋਲਦੇ ਆ। ਮਹਾਰਾਜ Guru_Gobind_Singh ਸਾਹਿਬ ਦਾ ਨਾਮ ਪਹਿਲਾਂ ਹੀ ਨੌਵੇਂ ਪਾਤਸ਼ਾਹ ਨੇ Guru_Gobind_Singh ਸ਼ਬਦ ਕਰਕੇ ਉਚਾਰਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ, ਜਿਸ ਵਕਤ ਮਹਾਰਾਜ ਸਾਹਿਬ ਦੇ ਪਾਸ ਪੁੱਜਾ, ਹਜ਼ੂਰ ਨੇ ਸੋਚਿਆ ਅੰਤਰਯਾਮੀ ਸਤਿਗੁਰੂ ਸਰਬ ਕਲਾ ਸਮਰੱਥ, ਉਹ ਕਦੇ ਕਿਸੇ ਸਹਾਇਤਾ ਦੀ ਲੋੜ ਰੱਖਦੇ ਹੈ।
ਉਸ ਚੋਂ ਮਹਾਰਾਜ ਸਮਝ ਕੇ ਕਿ ਸਾਨੂੰ ਪਰਖਣ ਵਾਸਤੇ ਕਿਹਾ ਹੈ। ਉਸ ਵੇਲੇ ਆਪ ਜੀ ਨੇ ਸ਼ਲੋਕ ਰਚਿਆ ਜੋ ਭਾਈ ਮਨੀ ਸਿੰਘ ਸਾਹਿਬ ਦੀ ਬੀੜ ਵਿੱਚ ਲਿਖਿਆ ਮਹੱਲਾ ਦਸਵਾਂ। ਬਾਬੇ ਦੀਪ ਸਿੰਘ ਜੀ ਨੇ ਲਿਖਿਆ ਪਾਤਸ਼ਾਹੀ ਦਸਵੀਂ। ਇੱਥੇ ਉਹ ਆਉਂਦਾ, ਬਲ ਹੋਆ ਬੰਧਨ ਛੁਟੇ ਸਭ ਕੁਛ ਹੋਤ ਉਪਾਇ, ਨਾਨਕ ਸਭ ਕੁਛ ਤੁਮਰੇ ਹੱਥ ਵਿੱਚ ਤੁਮ ਹੀ ਹੋਤ ਸਹਾਇ। ਇਹ ਲਿਖਦੀਆਂ ਬੀੜਾਂ 'ਚ ਦੋਵਾਂ ਸਰੂਪਾਂ 'ਚ, ਭਾਈ ਮਨੀ ਸਿੰਘ ਦੀ ਬੀੜ 'ਚ, ਬਾਬੇ ਦੀਪ ਸਿੰਘ ਦੀ ਬੀੜ 'ਚ, ਪੁਰਾਤਨ 'ਚ ਜਿਹੜੀ ਪਟਨੇ ਸਾਹਿਬ ਬਾਬੇ ਦੀਪ ਸਿੰਘ ਦੀ ਵੇਖੀ ਆ, ਉੱਥੇ ਦਰਸ਼ਨ ਕੀਤੇ ਸਨ। ਇੱਕ ਬਾਬੇ ਮਨੀ ਸਿੰਘ ਦੇ ਸ਼ਹੀਦਗੰਜ ਵਿੱਚ ਜਿਹੜੀ ਬੀੜ ਸੀ, ਉਹ ਸ਼ਾਇਦ ਹੁਣ ਲਾਹੌਰੋਂ ਹੋਰ ਕਿਤੇ ਆ ਗਈ ਹੈ, ਉਹਦੇ 'ਚ ਵੀ ਮਹੱਲਾ ਦਸਵਾਂ ਲਿਖਿਆ ਦੇਖਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਮਹਾਰਾਜ ਆਪਦੀ ਕੁਰਬਾਨੀ ਦਾ ਬਲ ਹਿੰਦ ਦੇ ਅੰਦਰ ਹੋਵੇਗਾ ਤੇ ਸਾਰੇ ਹਿੰਦ ਦੇ ਬੰਧਨ ਆਪ ਦੀ ਕਿਰਪਾ ਕਰਕੇ ਛੁੱਟ ਜਾਣਗੇ। ਤੁਹਾਡੇ ਕੋਲੋਂ ਮਹਾਰਾਜ ਸਭ ਕੁਝ ਉਪਾਅ ਹੋ ਸਕਦੇ ਹੈ, ਤੁਸੀਂ ਮਹਾਰਾਜ ਸਹਾਇਤਾ ਕਰਨ ਵਾਲੇ ਹੋ, ਤੁਹਾਡੇ ਬਿਨਾਂ ਹੋਰ ਕੌਣ? ਹੇ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਜੀ, ਸਭ ਕੁਝ ਤੁਹਾਡੇ ਹੱਥ 'ਚ ਹੈ, ਤੁਸੀਂ ਸਹਾਇਤਾ ਕਰਨ ਵਾਲੇ ਹੋ। ਇਹ ਸੁਣ ਕੇ ਗੁਰੂ ਗੋ ਤੇਗ ਬਹਾਦਰ ਸਾਹਿਬ ਜੀ ਬੜੇ ਪ੍ਰਸੰਨ ਹੋਏ। ਉਸ ਵੇਲੇ ਪਰਖ ਵਿੱਚ ਪੂਰੇ ਉਤਰੇ ਸਮਝ ਕੇ ਫਿਰ ਮਹਾਰਾਜ ਸਾਹਿਬ ਜੀ ਨੇ ਸ਼ਲੋਕ ਲਿਖੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੁ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ। ਅੱਗੇ ਇਸੇ ਪ੍ਰਕਾਰ ਮਹਾਰਾਜ ਸਾਰੇ ਸ਼ਲੋਕ ਸੰਪੂਰਨ ਕਰਕੇ ਭੇਜੇ। ਇਹ ਰਹਿਓ ਗੁਰੂ ਗੋਬਿੰਦ ਦੇ ਨਾਲ ਗੁਰਿਆਈ ਭੇਜੀ ਮਹਾਰਾਜ ਨੇ, ਪੰਜ ਪੈਸੇ ਤੇ ਨਲੇਰ ਦਿੱਲੀ ਵਿੱਚੋਂ ਭੇਜੇ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਿੱਖ ਨੂੰ ਕਿਹਾ, ਥੱਕੇਗਾ ਨਹੀਂ ਤੂੰ, ਰਾਤ ਦਿਨੇ ਤੁਰਿਆ ਜਾਈਂ। ਇਹ ਬਚਨ ਮੰਨ ਕੇ ਸਿੱਖ ਮਹਾਰਾਜ ਦੇ ਹੁਕਮ ਦੀ ਸਵਾਰੀ ਤੇ ਚੱਲ ਕੇ ਆਇਆ। ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਅਨੰਦਪੁਰ ਸਾਹਿਬ ਉਹ ਸਿੱਖ ਆ ਗਿਆ।